ਸਬਸਕ੍ਰਾਈਬ ਕਰੋ khatran L S I K YouTube channel ਨੂੰ ਤੇ ਬੈਲ ਦਾ ਆਈਕਨ ਜ਼ਰੂਰ ਦੱਬੋ।
ਹਾਂਜੀ, ਅੱਜ ਅਸੀਂ ਤੁਹਾਨੂੰ ਦੱਸਾਂਗੇ ਡੀ ਟੀ ਚੌਦਾਂ ਬਾਰੇ ਟਰੈਕਟਰ ਜੀ, ਡੀ ਟੀ ਚੌਦਾਂ ਟਰੈਕਟਰ ਬਾਰੇ। ਅਤੇ ਇਹ ਟਰੈਕਟਰ ਜੀ ਸਾਨੂੰ ਦੇਖਣ ਨੂੰ ਮਿਲਿਆ ਮੋਹਾਲੀ ਸਰਹੰਦ ਰੋਡ 'ਤੇ ਭੂਰੇ ਦਾ ਢਾਬਾ ਜੀ। ਤਾਂ ਇਹ ਢਾਬੇ 'ਤੇ ਟਰੈਕਟਰ ਖੜ੍ਹੇ ਆ ਜੀ ਅਤੇ ਡੀ ਟੀ ਚੌਦਾਂ ਦੇ ਚੰਗੇ ਟਾਇਰ ਟੂਰ ਪਵਾਏ ਆ, ਵਧੀਆ ਰੰਗ ਰੁੰਗ ਕਰਵਾ ਕੇ ਇਹਨਾਂ ਨੇ ਖੜ੍ਹਾਇਆ ਹੋਇਆ ਹੈਗਾ। ਤਾਂ ਇਹਦੇ ਬਾਰੇ ਅੱਜ ਅਸੀਂ ਤੁਹਾਨੂੰ ਕੋਈ ਜਾਣਕਾਰੀ ਦੇਵਾਂਗੇ। ਅਤੇ ਇਹ ਇਹਨਾਂ ਨੇ ਬਹੁਤ ਸੰਭਾਈ ਨਾਲ ਰੱਖਿਆ ਹੋਇਆ ਹੈਗਾ, ਉੱਤੇ ਲਿਖਿਆ ਹੋਇਆ ਭੂਰਾ ਢਾਬਾ, ਪੂਰੇ ਰਿੰਬ ਰੁੰਬਾਂ ਨੂੰ ਵੀ ਰੰਗ ਕਰਕੇ ਚੰਗੀ ਤਰ੍ਹਾਂ ਕਲਰ ਕਰਿਆ ਹੋਇਆ ਸਾਰਾ ਅਤੇ ਟਾਇਰ ਟੂਰ ਪਵਾਏ ਹੋਏ ਆ। ਤਾਂ ਇਹ ਜੀ ਡੀ ਟੀ ਚੌਦਾਂ ਜਿਹੜਾ ਰਸ਼ੀਆ ਦਾ ਟਰੈਕਟਰ ਹੈਗਾ, ਮੇਡ ਇਨ ਰਸ਼ੀਆ ਇਹ। ਅਤੇ ਇਹ ਆਪਣੇ ਲਗਭਗ ਆਏ ਸੀ ਵੀ ਉੱਨੀ ਸੌ ਅਠਵੰਜਾ ਸਤਵੰਜਾ ਤੋਂ ਲੈ ਕੇ ਸੱਠ ਸੱਤਰ ਦੇ ਵਿੱਚ ਇਹ ਟਰੈਕਟਰ ਆਏ ਸੀ, ਜਦੋਂ ਹਰੀ ਕ੍ਰਾਂਤੀ ਆਈ ਸੀ ਆਪਣੇ ਦੇਸ਼ 'ਚ। ਹਰੀ ਕ੍ਰਾਂਤੀ ਕਹਿੰਦੇ ਜਿਹਨੂੰ, ਗ੍ਰੀਨ ਰੈਵੋਲੂਸ਼ਨ, ਉਦੋਂ ਹੀ ਟਰੈਕਟਰ ਆਏ ਸੀ ਜੀ। ਇਹ ਇੱਥੋਂ ਹੈਂਡਲ ਨਾਲ ਵੀ ਸਟਾਰਟ ਹੁੰਦਾ ਅੱਗੇ, ਅਤੇ ਪਰਲੇ ਟਾਇਰ ਕੋਲ ਇਹਦੇ ਪੁਲੀ ਵੀ ਹੈਗੀ ਹੈ ਜੀ, ਪੁਲੀ ਨਾਲ ਵੀ ਹੋ ਜਾਂਦਾ ਸੀ। ਅਤੇ ਸਾਰਾ ਇਹਦਾ ਸਿਸਟਮ ਪੂਰਾ ਵਧੀਆ ਸੀ, ਉਸ ਟਾਈਮ ਦਾ ਇਹ ਬੈਸਟ ਟਰੈਕਟਰ ਗਿਣਿਆ ਜਾਂਦਾ ਸੀਗਾ। ਅਤੇ ਇਹਦੇ ਜਿਹੜਾ ਪੁਲੀ ਸੀ ਟਾਇਰ ਕੋਲ ਸੀ ਇਹਦੇ, ਅਤੇ ਬੈਕ ਗੇਅਰ ਵਾਲਾ ਲੀਵਰ ਇਹਦੇ ਅੱਡ ਸੀ, ਦੂਜਾ ਲੀਵਰ ਅੱਡ ਸੀ। ਅਤੇ ਇੱਕ ਸਿਲੰਡਰ ਟਰੈਕਟਰ ਸੀ ਜੀ ਇਹ, ਚੌਦਾਂ ਹਾਰਸ ਪਾਵਰ ਦਾ ਇਹ ਟਰੈਕਟਰ ਹੈਗਾ, ਪਾਵਰ ਇਹਦੀ। ਅਤੇ ਇੱਕ ਸਿਲੰਡਰ ਟਰੈਕਟਰ ਸੀ ਇਹ, ਉਸ ਟਾਈਮ ਦਾ ਬਹੁਤ ਵਧੀਆ ਟਰੈਕਟਰ ਸੀਗਾ। ਅਤੇ ਇਹਨਾਂ ਨੇ ਪੂਰਾ ਦੇਖੋ ਚੰਗੀ ਤਰ੍ਹਾਂ ਰੱਖਿਆ ਹੋਇਆ ਸਾਂਭ ਕੇ। ਅਤੇ ਟਰੈਕਟਰ ਦਾ ਮੁੱਲ ਉਦੋਂ ਲਗਭਗ ਬਾਰਾਂ ਤੇਰਾਂ ਕੁ ਹਜ਼ਾਰ ਰੁਪਇਆ ਸੀ ਕਹਿੰਦੇ, ਜਿੱਥੋਂ ਤੱਕ ਸਾਨੂੰ ਜਾਣਕਾਰੀ ਮਿਲੀ ਹੈ। ਅਤੇ ਬਾਰਾਂ ਤੇਰਾਂ ਕੁ ਹਜ਼ਾਰ ਦਾ ਟਰੈਕਟਰ ਹੀ ਸੀਗਾ ਉਦੋਂ। ਅਤੇ ਉਸ ਤੋਂ ਟਾਈਮ ਬਾਅਦ ਵੀ ਬਹੁਤ ਚੱਲੇ, ਹੁਣ ਵੀ ਇਹ ਗਿਣਵੇਂ ਚੁਣਵੇਂ ਟਰੈਕਟਰ ਹੈਗੇ ਨੇ, ਲੋਕਾਂ ਨੇ ਰੱਖ ਰੱਖੇ ਨੇ ਵਿੱਚ। ਆਹ ਦੇਖੋ, ਆਹ ਪੁਲੀ ਲੱਗੀ ਹੋਈ ਇਹਦੇ ਇੱਥੇ ਆਹ ਥੱਲੇ, ਅਤੇ ਆ ਗੇਅਰ ਬਾਕਸ ਲੀਵਰ। ਪੂਰੇ ਦਾ ਢਾਬਾ ਜੀ ਇਹ। ਅਤੇ ਇੱਥੇ ਇਹਨਾਂ ਕੋਲੇ ਡੀ ਟੀ ਚੌਦਾਂ, ਡੀ ਟੀ ਅਠਾਈ ਅਤੇ ਬਾਈ ਲਾਰਸ ਤਿੰਨ ਟਰੈਕਟਰ ਸਾਨੂੰ ਦੇਖਣ ਨੂੰ ਮਿਲੇ। ਬਾਈ ਲਾਰਸ ਅਤੇ ਡੀ ਟੀ ਅਠਾਈ ਦੀ ਵੀ ਅਸੀਂ ਵੀਡੀਓ ਪਾਵਾਂਗੇ ਥੋੜ੍ਹੀ ਡਿਟੇਲ 'ਚ। ਅਤੇ ਇਹ ਡੀ ਟੀ ਚੌਦਾਂ ਟਰੈਕਟਰ ਹੈ ਜੀ, ਅਤੇ ਇੱਕ ਸਿਲੰਡਰ ਟਰੈਕਟਰ ਹੈ, ਚੌਦਾਂ ਹਾਰਸ ਪਾਵਰ ਟਰੈਕਟਰ ਸੀ ਇਹ। ਅਤੇ ਹਰੀ ਕ੍ਰਾਂਤੀ ਗ੍ਰੀਨ ਰੈਵੋਲੂਸ਼ਨ ਜਦੋਂ ਆਈ ਆਪਣੇ ਇੰਡੀਆ 'ਚ, ਉਸ ਵੇਲੇ ਦੀ ਗੱਲ ਹੈ ਇਹ। ਉਦੋਂ ਇਹ ਟਰੈਕਟਰ ਰਸ਼ੀਆ ਤੋਂ ਆਏ ਸੀ, ਕਿਉਂਕਿ ਆਪਣੇ ਦੇਸ਼ ਦਾ ਜਿਹੜਾ ਰਸ਼ ਦੋ ਉਦੋਂ ਦੋ ਹਿੱਸਿਆਂ 'ਚ ਵੰਡਿਆ ਹੋਇਆ ਸੀ ਵਰਲਡ ਲਗਭਗ। ਇੱਕ ਸੀਗਾ ਜਿਹੜਾ ਰਸ਼ੀਆ ਕੰਨੀ ਸੀ, ਇੱਕ ਯੂ ਐਸ ਏ ਕੰਨੀ ਸੀ।
ਅਤੇ ਆਪਣਾ ਜਿਹੜਾ ਦੇਸ਼ ਸੀ ਉਹ ਰਸ਼ੀਆ ਦਾ ਸਾਥ ਦਿੰਦਾ ਸੀ, ਜਦੋਂ ਕਿ ਜਿਹੜਾ ਯੂ ਐਸ ਏ ਸੀ ਉਹ ਪਾਕਿਸਤਾਨ ਦਾ ਦਿੰਦਾ ਸੀ। ਤਾਂ ਇਸ ਕਰਕੇ ਇਹ ਟਰੈਕਟਰ ਉਦੋਂ ਫਿਰ ਰਸ਼ੀਆ ਤੋਂ ਆਏ, ਕਿਉਂਕਿ ਰਸ਼ੀਆ ਨਾਲ ਆਪਣੀ ਸੀਗੀ, ਅਤੇ ਜਦੋਂ ਕਿ ਜਿਹੜਾ ਅਮੈਰੀਕਾ ਉਹ ਪਾਕਿਸਤਾਨ ਦੀ ਹੈਲਪ ਕਰਦਾ ਸੀਗਾ। ਅਤੇ ਇਸ ਤਰ੍ਹਾਂ ਇਹ ਟਰੈਕਟਰ ਉਦੋਂ ਇੰਡੀਆ 'ਚ ਰਸ਼ੀਆ ਤੋਂ ਮੰਗਵਾਏ ਗਏ ਸੀ। ਹਰੀ ਕ੍ਰਾਂਤੀ ਵੇਲੇ ਗ੍ਰੀਨ ਰੈਵੋਲਿਊਸ਼ਨ ਆਇਆ, ਉਦੋਂ ਯੂਰੀਆ ਚੱਲੀ ਸੀ ਲਗਭਗ, ਇਹ ਚੀਜ਼ਾਂ ਜੀ ਉਦੋਂ ਚੱਲੀਆਂ। ਤਾਂ ਵੀਡੀਓ ਦੇਖਣ ਲਈ ਬਹੁਤ ਬਹੁਤ ਧੰਨਵਾਦ ਜੀ। ਵੀਡੀਓ ਨੂੰ ਸ਼ੇਅਰ ਜ਼ਰੂਰ ਕਰੋ ਜੇਕਰ ਚੰਗੀ ਲੱਗੀ। ਸਾਡੇ ਚੈਨਲ 'ਤੇ ਅਸੀਂ ਹੋਰ ਵੀ ਇਹੋ ਜਿਹੀਆਂ ਇੰਟਰਸਟਿੰਗ ਵੀਡੀਓਜ਼ ਪਾਉਂਦੇ ਰਹਿੰਦੇ ਹਾਂ, ਤੁਸੀਂ ਉਹ ਵੀ ਦੇਖ ਸਕਦੇ ਹੋ। ਸਾਡੇ ਚੈਨਲ ਨੂੰ ਸਬਸਕ੍ਰਾਈਬ ਕਰਕੇ ਬੈਲ ਦਾ ਆਈਕਨ ਵੀ ਦੱਬ ਸਕਦੇ ਹੋ। ਸਾਡਾ ਫੇਸਬੁੱਕ ਪੇਜ ਵੀ ਹੈ ਜੀ, khatran lsik, ਖੇਤੀ ਖਬਰਾਂ ਤੇ ਹੋਰ ਬਹੁਤ ਕੁਝ, ਉੱਥੇ ਵੀ ਤੁਸੀਂ ਜਾ ਕੇ ਸਾਨੂੰ ਪਰਸਨਲ ਮੈਸੇਜ ਵੀ ਕਰ ਸਕਦੇ ਹੋ। ਅਤੇ ਇਹ ਭੂਰੇ ਦਾ ਢਾਬਾ ਜੀ, ਉੱਥੇ ਅਸੀਂ ਟਰੈਕਟਰ ਦੇਖੇ, ਬਹੁਤ ਸਫਾਈ ਨਾਲ ਉਹਨਾਂ ਨੇ ਰੱਖੇ ਹੋਏ ਆ, ਬਹੁਤ ਵਧੀਆ ਢਾਬਾ ਲੱਗਿਆ ਜੀ ਸਾਨੂੰ। ਅਤੇ ਧੰਨਵਾਦ ਜੀ ਵੀਡੀਓ ਪੂਰੀ ਦੇਖਣ ਲਈ।
ਇਹ ਵੀਡੀਓ ਰਾਤ ਨੂੰ ਬਣੀ ਕਰਕੇ ਥੋੜ੍ਹੀ ਕੁਆਲਿਟੀ ਘੱਟ ਆ, ਫੋਨ ਨਾਲ ਹੀ ਬਣੀ ਵੀਡੀਓ ਹੈ ਜੀ, ਅਤੇ ਰਾਤ ਦਾ ਟਾਈਮ ਸੀ, ਇਸ ਕਰਕੇ ਕੁਆਲਿਟੀ ਥੋੜ੍ਹੀ ਲੋ ਆ, ਉਹਦੇ ਲਈ ਸੌਰੀ।